ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ। ਸਾਡਾ ਪਿੰਡ ਕਮਾਲੂ, ਸਾਨੂੰ ਤਹਿਸੀਲ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈਂਦਾ ਬਠਿੰਡਾ। ਤੇ ਨੇੜੇ ਪਿੰਡ ਸਾਡੇ ਇੱਕ ਸਾਈਡ ਤੇ ਲਾਲਿਆਣਾ ਪਿੰਡ ਰਹਿ ਜਾਂਦਾ ਹੈ, ਇੱਕ ਸਾਈਡ ਤੇ ਬੰਗੀਆਂ ਤੇ ਰਾਮਾ ਮੰਡੀ ਸ਼ਹਿਰ ਹੈ ਜਿਹੜਾ, ਉਹ ਸਾਡੇ ਬਿਲਕੁਲ ਨਾਲ ਰਹਿ ਜਾਂਦਾ ਤੇ ਇੱਕ ਸਾਈਡ ਤੇ ਜੱਜਲ ਪਿੰਡ ਰਹਿ ਜਾਂਦਾ ਹੈ। ਜਿਸ ਘਰ ਦੇ ਵਿੱਚੋਂ ਮੈਂ ਵੀਡੀਓ ਬਣਾ ਰਿਹਾ ਨਾ, ਬਾਈ ਖੇਤੀਬਾੜੀ ਦਾ ਕੰਮ ਕਰਦਾ ਤੇ ਨਾਲ ਨਾਲ ਪਸ਼ੂ ਪਾਲਣ ਦਾ ਕਿੱਤਾ ਹੈ, ਪਿਤਾ ਪੁਰਖੀ ਕਿੱਤਾ ਹੈਗਾ ਤੇ ਹਰੇਕ ਆਪਾਂ ਜ਼ਿਮੀਂਦਾਰ ਭਰਾ ਕਰਦੇ ਹੈਗੇ। ਤੇ ਲਿਮਟ ਦੇ ਵਿੱਚ ਬਾਈ ਕੋਲੇ ਪਸ਼ੂ ਹੈ, ਮਤਲਬ ਤਿੰਨ ਕੁ ਪਸ਼ੂ ਇੱਧਰ ਖੜੇ ਆ, ਇੱਕ ਇਹ ਖੜੀ ਹੈ ਤੇ ਇੱਕ ਬਾਈ ਕੋਲੇ ਗਾਂ ਹੈਗੀ। ਤੇ ਉਹਨਾਂ ਦੇ ਵਿੱਚੋਂ ਬਾਈ ਨੇ ਇੱਕ ਝੋਟੀ ਵਿਕਾਊ ਕੀਤੀ ਹੈ। ਡਿਟੇਲ ਨਾ ਆਪਾਂ ਇਹਦੀ ਸਾਰੀ ਲੈ ਲਾਂਗੇ। ਤਾਜੀ ਸੂਈ ਝੋਟੀ ਹੈਗੀ। ਜਿਹੜੇ ਵੀ ਭਰਾ ਨੂੰ ਚੰਗੀ ਲੱਗੀ, ਉਹਦੀ ਤਸੱਲੀ ਕਰ ਲਿਓ, ਹੱਕ ਬਣਦਾ ਤੁਹਾਡਾ ਤਸੱਲੀ ਕਰਨ ਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਮੇਰਾ ਕੰਮ ਸਿਰਫ ਤੁਹਾਨੂੰ ਵੀਡੀਓ ਦੇ ਵਿੱਚ ਪਸ਼ੂ ਦਿਖਾਉਣਾ ਹੈਗਾ। ਅਗਲੀ ਜੋ ਵੀ ਕਾਰਵਾਈ ਹੈ ਦੋਸਤੋ, ਤੁਹਾਡੀ ਹੈਗੀ। ਤੇ ਝੋਟੀ ਇਹ ਹੈਗੀ ਦੂਜਾ ਸੂਆ। ਬਾਕੀ ਡਿਟੇਲ ਆਪਾਂ ਸਾਰੀ ਲੈ ਲੈਂਦੇ ਆ ਤੇ ਨੰਬਰ ਇਸ ਮਾਲਕ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ। ਆਈਂ ਭੋਲੇ ਸਾਹਮਣੇ।
ਹਾਂ ਜੀ।
ਕੀ ਹਾਲ ਆ ਭੋਲੇ, ਠੀਕ ਠਾਕ ਹੋ?
ਵਧੀਆ, ਠੀਕ ਹੈ ਜੀ।
ਮੋਬਾਈਲ ਨੰਬਰ ਬੋਲ ਦੇ ਪਹਿਲਾਂ ਤਾਂ ਆਪਦਾ।
62399 36504 ਹੈ।
62399 36504।
36504। ਹਾਂ ਜੀ।
ਇਹ ਪਹਿਲਾਂ ਤਾਂ ਇਹ ਦੱਸ ਵੀ ਝੋਟੀ ਤੇਰੇ ਘਰ ਦੀ ਹੈ ਇਹ?
ਹਾਂ ਜੀ, ਘਰ ਦੀਆਂ, ਤਿੰਨੇ ਘਰ ਦੀਆਂ ਜੀ।
ਸਾਰਾ ਅੱਛਾ, ਤਿੰਨੇ ਘਰ ਦੀਆਂ।
ਹਾਂ ਹਾਂ
ਤੇ ਇਹ ਸੂਆ ਕਿੰਨਵਾਂ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ।
ਦੂਜਾ ਸੂਆ ਹੁਣ ਸੂਈ ਹੈ। ਕਹਿ ਕੇ ਦਿਨ ਹੋ ਗਏ ਸੂਈ ਨੂੰ?
ਹਾਂ ਹਾਂ ਜੀ। ਸੂਈ ਨੂੰ ਬਸ ਪਰਸੋਂ ਸੂਈ ਜੀ।
ਪਰਸੋਂ ਸੂਈ ਹੈ।
ਹਾਂ ਜੀ, ਹਾਂ।
ਤੇ ਪਿਛਲੇ ਸੂਏ ਤੇਰੇ ਕੋਲੇ ਪਹਿਲਾਂ ਨੇ ਦੁੱਧ ਕਿੰਨਾ ਦਿੱਤਾ ਨੇ?
11 ਲੀਟਰ ਦਿੱਤਾ ਜੀ।
11 ਲੀਟਰ।
ਹਾਂ ਜੀ, ਹਾਂ।
ਅੱਛਾ, ਤੇ ਹੁਣ ਬੋਲਾ ਸਾਫ਼ ਹੋ ਗਿਆ ਬੋਲੇ ਤੋਂ ਕਿ ਚੱਲੀ ਜਾਂਦੀ ਬੋਲੇ ਜੀ ਹਾਲੇ?
ਹੂੰ। ਨਹੀਂ, ਹਜੇ ਤਾਂ ਹੋਊਗਾ ਜੀ, ਮੈਂ ਤਾਂ ਚੋਂਦਾ ਵੀ ਨਹੀਂ ਦੇਖਾ, ਬਾਕੀ ਫਿਰ ਬੁੜੀਆਂ ਨੂੰ ਪੁੱਛ ਲੈਂਦੇ।
ਹਾਂ, ਊਂ ਚਵਾਈ ਚੂਈ ਦੀ ਥਣਾ ਥੁਣਾ ਦੀ ਸਾਰੀ ਸਹੀ ਹੈ?
ਹਾਂ, ਜਮਾ ਓਕੇ।
ਹੈਂ, ਦੁੱਧ ਕਿੰਨਾ ਕੁ ਲੰਮਾ ਟਾਈਮ ਦਿੰਦੀ ਹੈ?
ਹਾਂ, ਜਮਾ। ਦੁੱਧ ਘੱਟੋ ਘੱਟ ਵੀ 4 ਕੁ ਮਹੀਨੇ ਪਹਿਲਾਂ ਹਟਦੀ ਹੋਊ ਕਿਸੇ ਤੋਂ।
ਅੱਛਾ, ਬਾਕੀ ਹਾਂ ਸਮਰੇ ਤੋਂ ਬਾਅਦ ਠੀਕ ਹੈ।
ਹਾਂ ਜੀ, 6 ਕੁ ਮਹੀਨੇ ਦਿੰਦੀ ਆ ਸਮਰੇ ਤੋਂ ਬਾਅਦ। ਹਾਂ, ਮੈਂ ਸਾਡੇ ਕੋਲ ਤਾਂ ਪਹਿਲੇ ਸੂਏ ਤਾਂ ਆਹ ਕੁਝ ਕੀਤਾ ਹੈਗਾ, ਗਾਹਾਂ ਹੁਣ ਅਗਲੇ ਦੇ ਕੰਮ ਆ ਜੀ।
ਹਾਂ ਆ ਠੀਕ ਹੈ।
ਹੂੰ।
ਝੋਟੀ ਦੋਸਤੋ ਸਾਹਮਣੇ ਖੜੀ ਆ, ਡਿਟੇਲ ਸੁਣਨ ਨਾ ਬਾਈ ਨੇ ਦੱਸਤੀ। ਤੇ ਇਹਨੂੰ ਤੋਰ ਬਾਈ ਹੁਣ ਇੱਧਰ ਆਪਾਂ ਕੱਢੀਏ ਬਾਹਰ ਇਹਨੂੰ, ਮੈਂ ਤੁਹਾਨੂੰ ਨਾ ਤੋਰ ਕੇ ਦਿਖਾਊਂਗਾ। ਤੇ ਮਗਰ ਇਹਦੇ ਕੱਟੀ ਹੈਗੀ, ਆਹ ਬੈਠੀ ਹੈ ਦੋਸਤੋ ਕੱਟੀ ਇਹਦੀ।
ਹਾਂ ਜੀ, ਕੱਟੀ ਜੀ।
ਇਹ ਡਾਇਰੈਕਟ ਕ੍ਰਾਸਿੰਗ ਦੀ ਕੱਟੀ ਹੈ, ਮੇਰੇ ਪਿੰਡ ਦੇ ਵਿੱਚ ਸਾਹਣ ਹੈਗਾ, ਉਹਨਾਂ ਤੋਂ ਡਾਇਰੈਕਟ ਕ੍ਰਾਸਿੰਗ ਹੋਈ ਵੀ ਹੈ ਇਹ। ਆ ਜਾ ਇੱਧਰ, ਕਿਉਂਕਿ ਥਾਂ ਭੀੜਾ ਹੈ ਪਸ਼ੂਆਂ ਵਾਲਾ ਭਰਾ ਕੋਲੇ, ਤਾਂ ਕਰਕੇ ਨਾ ਪਸ਼ੂ ਵੇਚਦਾ ਹੈਗਾ। ਇੱਧਰ ਕਰ ਲਈ, ਹੱਕ ਦੇ ਇਹਨੂੰ, ਹੱਕ ਦੇ, ਕੋਈ ਗੱਲ ਨਹੀਂ, ਹੱਕ ਇੱਧਰ ਲਿਆ, ਇੱਧਰ ਇੱਧਰ ਹੀ ਲੈ ਜਾ, ਮਾੜਾ ਜਿਹਾ ਲੰਮਾ ਹੈ, ਇੱਧਰ ਲੈ ਕੇ ਚੱਲਾਂਗੇ ਜਿੱਥੋਂ ਤੱਕ ਜਾਂਦੀ ਹੈ, ਕੋਈ ਗੱਲ ਨਹੀਂ, ਜਾਣ ਦੇ। ਆ ਮੈਂ ਇੱਥੋਂ ਨਾ ਤੁਸੀਂ ਜੱਜ ਕਰ ਲਿਓ ਝੋਟੀ ਨੂੰ। ਥਣ ਨਾ ਕੱਲਾ ਕੱਲਾ ਥਣ ਹੈ, ਸੋਹਣਾ ਥਣ ਲੱਗਿਆ। ਇੱਥੋਂ ਤੁਸੀਂ ਧਿਆਨ ਨਾਲ ਦੇਖ ਲਿਓ, ਆਹ ਖੜੀ ਹੈਗੀ। ਤੇ ਮੈਂ ਤੁਹਾਨੂੰ ਸਾਈਡ ਤੋਂ ਵੀ ਝੋਟੀ ਨੂੰ ਦਿਖਾਉਣਾ ਹੈਗਾ। ਇਹ ਨਾ ਪਸ਼ੂ ਡਰਦੀ ਹੈ ਥੋੜਾ ਜਿਹਾ, ਉੱਪਰਾ ਬੰਦਾ ਲੈ ਲਓ, ਕੈਮਰੇ ਨੂੰ ਦੇਖ ਲਓ। ਇੱਧਰ ਇੱਧਰ ਦੀ ਵਗ ਜੂਗੀ, ਐਂ ਐਂ ਕੱਢ ਲੈ ਇਹਨੂੰ।
ਹਾਂ, ਬਾਜੂ ਬਾਜੂ।
ਥੋੜਾ ਜਿਹਾ ਕਟਰੂ ਦਾ ਵੀ ਪਸ਼ੂ ਕਰ ਜਾਂਦਾ ਹੈਗਾ, ਕਿਉਂਕਿ ਸੱਜਰ ਸੂਈ ਝੋਟੀ ਹੈਗੀ। ਪਿਛਲੇ ਸੂਏ 11 ਕਿਲੋ ਦਿੱਤਾ ਹੈ।
ਹਾਂ ਜੀ, ਆਪਣੇ ਕੋਲ ਤਾਂ ਘਰ ਜੰਮਾ ਜੀ ਸਾਰੇ ਪਸ਼ੂ।
ਅੱਛਾ,
ਹੂੰ।
ਆ ਮਾੜੀ ਪੂਛ ਪਰਾਂ ਕਰੀਏ ਇਹਦੀ। ਇੱਥੇ ਜੱਜ ਕਰ ਲਿਓ ਦੋਸਤੋ ਤੁਸੀਂ ਹਵਾਨੇ ਨੂੰ। ਤੇ ਕੱਦ ਕਾਠ ਵੀ ਚੰਗਾ ਹੈ, ਸਿੰਗਾਂ ਸੁੰਗਾਂ ਦੀ ਵੀ ਸੋਹਣੀ ਹੈ ਝੋਟੀ। ਆ ਦੇਖੋ, ਕੁੰਡੀ ਹੈ ਸਿੰਗਾਂ ਦੀ। ਤੇ ਮੈਂ ਤੁਹਾਨੂੰ ਸਾਈਡ ਤੋਂ ਵੀ ਦਿਖਾ ਦਿੰਦਾ। ਦੋ ਟਾਈਮ ਚਾਰ ਟਾਈਮ ਚੋ ਲਿਓ, ਬੇਸ਼ੱਕ ਚੋ ਕੇ ਕੋਈ ਬੰਦਾ ਲੈ ਜੇ, ਕਿਉਂਕਿ ਘਰ ਦੀਆਂ ਹੀ ਝੋਟੀਆਂ ਇਸ ਭਰਾ ਦੀਆਂ। ਤੇ 11 ਕਿਲੋ ਇਸ ਝੋਟੀ ਨੇ ਪਹਿਲੇ ਸੂਏ ਦੁੱਧ ਦਿੱਤਾ ਹੈਗਾ। ਐਤਕੀ ਹੋ ਸਕਦਾ ਭਾਈ ਵੀ 12 ਵੀ ਦੇ ਦੇ, ਅਗਲੇ ਦੀ ਬਾਹਾਂ ਅਗਲੇ ਦੀ ਸੇਵਾ ਹੈਗੀ। ਤੇ ਮਗਰ ਮੈਂ ਤੁਹਾਨੂੰ ਦੱਸ ਦੇਣਾ ਕੱਟੀ ਇਹਦੇ। ਤੇ ਭੋਲੇ, ਰੇਟ ਬਾਈ ਇਹਦਾ?
ਰੇਟ ਦੱਸ ਦਾਂਗੇ ਜੀ ਫੋਨ ਤੇ।
ਫੋਨ ਤੇ ਕਰ ਦੋਗੇ?
ਹਾਂਜੀ।
ਹੋਊ ਤਾਂ ਜਾਇਜ਼ ਜਾਈ?
ਹਾਂ ਹਾਂ ਹਾਂ।
ਦੋਸਤੋ, ਰੇਟ ਇਹਦਾ ਫੋਨ ਤੇ ਹੋਊਗਾ। ਮੈਂ ਤੁਹਾਨੂੰ ਝੋਟੀ ਦੁਬਾਰੇ ਦਿਖਾ ਦਿੰਦਾ, ਕਰ ਲਿਓ ਕੰਟੈਕਟ ਜੇ ਕਿਸੇ ਵੀ ਭਰਾ ਨੂੰ ਚਾਹੀਦੀ ਹੋਈ। ਘਰ ਦੀ ਝੋਟੀ ਹੈ ਇਹਨਾਂ ਦੀ, ਪਿਛਲੇ ਸੂਏ ਪਹਿਲਣ ਸੂਈ ਹੈ। ਅੱਜ ਪਸ਼ੂ ਇਹਨਾਂ ਕੋਲੇ ਥਾਂ ਭੀੜਾ ਹੈਗਾ ਥੋੜਾ ਜਿਹਾ ਨਾ, ਪਸ਼ੂ ਵੀ ਹੋਰ ਆਹ ਸੂਣ ਵਾਲੀ ਤੇਰੇ ਕੋਲੇ?
ਹਾਂ, ਵੀ ਸੂਣ ਵਾਲੀ ਜੀ।
ਅੱਛਾ, ਉਹ ਗਾਂ ਵੀ ਸੂਣ ਵਾਲੀ ਹੈ।
ਸੂਣ ਵਾਲੀ ਆ।
ਠੀਕ ਹੈ।
ਵੀ ਇੱਕ ਇਹ, ਇੱਕ ਇਹ ਸੂਈ।
ਅੱਛਾ, ਇਹ ਵੀ ਆਹ ਸੂਈ ਵੀ ਹੈ। ਠੀਕ ਹੈ, ਤਾਂ ਕਰਕੇ ਪਸ਼ੂ ਵੇਚਦੇ ਹੈਗੇ। ਲਓ ਜੀ, ਨੰਬਰ ਭਰਾ ਦਾ ਸਕਰੀਨ ਤੇ ਹੈ, ਮੁੱਲ ਫੋਨ ਤੇ ਹੋਊਗਾ। ਕਮਾਲੂ ਪਿੰਡ ਹੈ, ਤਲਵੰਡੀ ਸਾਬੋ ਤਹਿਸੀਲ ਹੈ ਤੇ ਜ਼ਿਲ੍ਹਾ ਦੋਸਤੋ ਬਠਿੰਡਾ ਹੈ। ਜੱਜਲ ਰੋਡ ਪੈਂਦਾ ਕਮਾਲੂ ਪਿੰਡ ਤੋਂ, ਉਸ ਰੋਡ ਦੇ ਉੱਪਰ ਵੀਰ ਦਾ ਘਰ ਹੈ। ਧੰਨਵਾਦ, ਸਤਿ ਸ੍ਰੀ ਅਕਾਲ ਭਰਾਵਾਂ ਨੂੰ।